ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਤੁਰਨ ਲੱਗੇ ਜੀ ਚਮਕੌਰ ਸਾਹਿਬ ਨੂੰ।
ਅੱਜ ਆ ਬਾਈ ਸਾਡੇ ਲੰਗਰ ਦਾ ਸਮਾਪਤੀ ਦਾ ਦਿਨ।
ਹਾਂਜੀ।
ਚੌਥਾ ਦਿਨ ਹੋ ਜਾਣਾ ਅੱਜ ਸਾਨੂੰ ਉੱਥੇ।
ਚੌਥਾ ਦਿਨ ਹੋ ਜਾਣਾ ਅੱਜ ਬਾਈ।
ਗੰਨਾ ਵੀ ਆਪਣਾ ਲਗਭਗ ਸਮਾਪਤ ਹੋ ਜਾਣਾ, ਜਿਹੜਾ ਮਾੜਾ ਮੋਟਾ ਬਚਿਆ ਉਹਦਾ ਦੇਖਾਂਗੇ, ਕਹਿੰਦੇ ਮਿੱਠਾ ਕਰਾਉਣਾ
ਮਿੱਠਾ ਕਰਾਉਣਾ, ਫਿਰ ਆਪਾਂ ਦੁੱਧ ਦਾ ਵੀ ਲੰਗਰ ਲਾਉਣੇ ਆਪਣੇ ਪਿੰਡ ਦੇ ਉਰੇ, ਉੱਥੇ ਉਹ 'ਚ ਵਰਤਾ ਦੇਣਾ ਆਪਾਂ ਨੇ, ਦੇ ਦੇਣਾ ਉਹਨਾਂ ਨੂੰ ਮਿੱਠਾ ਕਰਾ ਕੇ।
ਸ਼ੱਕਰ ਵਾਲਾ ਦੁੱਧ ਪਿਲਾ ਦਾਂਗੇ।
ਹਾਂ।
ਬਾਕੀ ਸਾਜਰੇ ਸਾਜਰੇ ਚੱਲੇ ਆ, ਕਿਉਂ ਪੁਲਿਸ ਵਾਲਿਆਂ ਦਾ ਉੱਥੇ ਕੋਈ ਘੇਰ ਘਰੀਆ ਜਿਹਾ ਨਹੀਂ ਹੋਊਗਾ ਫਿਰ।
ਟਰੈਕਟਰ ਆਪਾਂ ਨੇ ਲੈ ਜਾਣਾ, ਚਾਰ ਟਰੈਕਟਰ ਚੱਲੇ, ਤਿੰਨ ਆਪਣੇ ਆ ਖੜੇ ਆ, ਇੱਕ ਗੱਡੀ। ਪੁਲਿਸ ਵਾਲੇ ਫਿਰ ਦਿੱਕਤ ਆਉਂਦੀ ਆ, ਸੰਗਤ ਵੀ ਬਹੁਤ ਆਉਂਦੀ ਆ ਯਾਰ, ਵਿੱਚ ਲੰਘਾਉਣਾ ਵੀ ਬਹੁਤ ਔਖਾ ਕਿ ਨਹੀਂ? ਅਗਲਾ ਕਹਿੰਦਾ ਹੋਰਨ ਮਾਰੀ ਜਾਂਦੇ ਆ।
ਬਿਲਕੁਲ।
ਸੰਗਤ ਬਹੁਤ ਜ਼ਿਆਦਾ ਹੁਣ, ਅੱਜ ਤਾਂ ਆਖਰੀ ਦਿਨ ਨਾਲੇ ਸੰਗਤ ਹੁਣ ਹੀ ਦੇਖ ਲੈ ਤੂੰ, ਸਾਈਕਲਾਂ ਪਰ ਤੁਰ ਕੇ ਕਿਵੇਂ ਜਾ ਰਹੇ ਆ ਲੋਕ।
ਬਿਲਕੁਲ, ਬਿਲਕੁਲ।
ਬਾਕੀ ਤੁਹਾਨੂੰ ਕਰਾਉਂਦੇ ਆ ਦਰਸ਼ਨ ਅੱਜ ਦੇ, ਵੀ ਅੱਜ ਕਿੰਨਾ ਕੁ ਰਸ਼ ਹੁੰਦਾ ਉੱਥੇ, ਕਿੰਨੀ ਕੁ ਸਭਾ ਭਰਦੀ ਆ। ਪਹੁੰਚ ਗਏ ਜੀ ਆਪਣੇ ਲੰਗਰ 'ਚ, ਸੇਵਾਦਾਰ ਖੜੇ ਆ। ਹਾਂ ਬਾਈ, ਕਿਆ ਕਾਂਡ ਕਰਤਾ ਫਿਰ ਸਾਜਰੇ ਸਾਜਰੇ ਤੁਸੀਂ?
ਦੇਖ ਲਾ, ਆਪਾਂ ਤਾਂ ਖੜ ਕੇ ਦੂਰ ਆ।
ਅਸੀਂ ਤਾਂ ਬਾਈ ਖੜ ਕੇ ਦੇਖਣਾ, ਟਰਾਲੀ ਬਦਲਣੀ ਤੀ ਖੋਈ ਵਾਲੀ, ਇਹਨਾਂ ਨੇ ਪਤੰਦਰਾਂ ਨੇ ਚੱਕ ਕੇ ਟਰਾਲੀ ਲਾਤੀ ਜ਼ਿਆਦਾ ਕੰਧ ਨਾਲ। ਦਿਖਾਉਂਦੇ ਆ ਤੁਹਾਨੂੰ, ਟਰਾਲੀ ਬੈਠ ਗਈ, ਬੈਠ ਕੇ ਲੱਗ ਗਈ ਜਮਾਂ ਹੀ ਕੰਧ ਨਾਲ। ਲਓ ਜੀ। ਲਓ ਜੀ। ਆਹ ਕੰਮ ਕਰਦੇ ਆ ਇੱਥੇ, ਆ ਦੇਖੋ, ਹੁਣ ਰੋੜੇ ਲਾ ਕੇ ਉੱਪਰ ਚੱਕੀ ਆ। ਇਹੋ ਜਿਹੇ ਫੱਦੂ ਕੰਮ ਇਹਨਾਂ ਦੇ ਜਿੰਨੇ ਮਰਜ਼ੀ ਕਰਾ ਲਓ। ਹਾਂ ਜੀ ਹਰਦੀਪ ਸਿੰਘ, ਹੋ ਗਿਆ ਕੰਮ ਤੇਰਾ ਸਫਲ? ਇਹਨੂੰ ਭਾਈ ਮੈਂ ਉੱਥੇ ਕੱਢ ਦੇ, ਇਹਨੂੰ ਕੱਢ ਕੇ ਉੱਧਰ ਲੈ ਜਾ ਪਰੇ ਹੀ। ਉੱਪਰ ਚੜਾ ਲੈ ਜਿੱਥੇ ਮਰਜ਼ੀ, ਉਰੇ ਨਾ ਖੜਾਈਂ ਗਲੀ 'ਚ। ਆ ਪਾਈਪ ਤਰਵਾ ਇਹਨਾਂ ਦੇ, ਛੋਟੂ ਪਾਈਪ ਤਾਰੋ ਉੱਪਰ ਤੇ। ਇਹ ਨਿੱਕੇ ਮੋਟੀਆਂ ਹਰਕਤਾਂ ਸਾਡੇ ਬੰਦੇ ਕਰਦੇ ਰਹਿੰਦੇ ਆ। ਇਹ ਕਹਿੰਦੇ ਜੀ ਲੱਗਿਆ ਰਹਿੰਦਾ ਇਹਨਾਂ ਕੰਮਾਂ ਨਾਲ।
ਮਹਾਰਾਜ ਦੇ ਹਜ਼ੂਰ ਅਰਦਾਸ ਹੋਵੇਗੀ, ਦੀਵਾਨ ਦੀ ਸਮਾਪਤੀ ਹੋਵੇਗੀ।
ਸਿਮਰਨ, ਲੈ ਆਈਂ ਟਰਾਲੇ ਵਾਲਾ ਟਰੈਕਟਰ, ਲੈ ਆਈਂ ਪਿੱਛੇ ਤੇ।
ਖਾਲਸੇ ਦੀ ਪਰੰਪਰਾ, ਅੱਜ ਮਹੱਲਿਆਂ ਦੇ ਵੀ ਪਾਵਨ ਪਵਿੱਤਰ ਦਿਹਾੜੇ ਹਨ। ਮਹੱਲਿਆਂ ਦੀਆਂ ਬਈਆਂ ਨੂੰ ਜਾਣਦਿਆਂ ਹੋਇਆਂ ਗੁਰੂ ਖਾਲਸੇ
ਸਵੇਰੇ ਸਵੇਰੇ ਚਲਾਤਾ ਜੀ ਲੰਗਰ ਬੰਦਿਆਂ ਨੇ।
ਧੰਨ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ
ਸ਼ਹੀਦੀ ਜੋੜ ਮੇਲ ਦਾ ਆਖਰੀ ਦਿਨ ਹੈ ਜੀ। ਸੰਗਤ ਦਾ ਵਾਧੂ ਇਕੱਠ ਆ।
ਤੋਂ ਲੈ ਕੇ ਸਿਰ ਦੀ ਚੋਟੀ ਤਾਈਂ ਚਿਹਰੇ ਤੇ ਨਹੀਂ ਖੱਟਣੇ, ਕੇਸਾਂ ਨੂੰ ਰੰਗਣਾ, ਚਿਹਰਿਆਂ ਨੂੰ ਕਲਕ ਲਾਉਣਾ, ਇਹ ਗੁਰੂ ਸਿੱਖੀ ਪਰੰਪਰਾ ਦੇ ਉਲਟ ਹੈ।
ਆਪਣੇ ਸੇਵਾਦਾਰ ਜੁਟੇ ਹੋਏ ਆ ਸੇਵਾ ਤੇ। ਇੱਧਰ ਚੱਲਦੀ ਆ ਬਰਤਨਾਂ ਦੀ ਸੇਵਾ। ਰਸ ਪਾਉਣੇ ਵਾਲੇ ਬੰਦੇ ਇਹ ਵੀ ਪੱਕੇ ਖੜੇ ਆ ਤੇ ਬਾਕੀ
ਇਸ ਲਈ ਸਿੱਖੀ ਦਾ ਯੋਗ ਤਾਂ ਹੈ ਹੀ ਕੇਸ ਹੈ। ਜੇ ਕੇਸਾਧਾਰੀ ਹੋ ਜਾਵਾਂਗੇ ਤੇ ਫਿਰ ਸ਼ਾਮਲ ਹੋ ਕੇ ਸਤਿਗੁਰੂ ਮਹਾਰਾਜ ਦੇ ਘਰ
ਗੰਨਾ ਲਾਉਣ ਵਾਲੇ ਵੀ। ਚੱਲਦਾ ਕੰਮ ਲਗਾਤਾਰ ਇਸ ਸਵੇਰ ਦਾ।
ਆਜੋ ਪਿਆਰਿਓ ਵੀ ਆਜੋ, ਛਕ ਲਓ ਤਾਜ਼ਾ ਰਸ ਗੰਨੇ ਦਾ ਭਾਈ।
ਇਹ ਜਿਹੜਾ ਸਭ ਤੋਂ ਵੱਡਾ ਸਾਡੇ ਸਿੱਖੀ ਦਾ ਪਊਗਾ,
ਆਜੋ ਮਿੱਤਰ ਪਿਆਰਿਓ, ਆਜੋ ਵੀਰ ਜੀ, ਛਕ ਲਓ ਤਾਜ਼ਾ ਰਸ ਗੰਨੇ ਦਾ।
ਤੋਂ ਲੈ ਕੇ ਗੁਰੂ ਕੀ ਵਿਰਸੇ ਦੇ
ਆਜੋ ਜੀ, ਆਜੋ ਭਾਈ,
ਵਿਰਸੇ ਦੇ ਨਾਲ ਜੁੜੇ ਹੋਏ ਹੈ। ਤੇ ਜਿਹੜਾ ਆਪਣਾ ਵਿਰਸਾ ਨਾ ਸੰਭਾਲੇ ਉਹ ਜਾਣੋ ਕਿ ਗੁਨਾਹਗਾਰ ਹੀ ਹੈ। ਇਸ ਵਾਸਤੇ ਸਭ ਤੋਂ ਇਹ ਸਾਡਾ ਮੁੱਢਲਾ ਧਰਮ ਹੈ। ਜੇ ਕੇਸੀ ਰੱਖ ਸਕੇ ਇਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ
ਆਜੋ ਪਿਆਰਿਓ, ਛਕ ਲਓ ਤਾਜ਼ਾ ਰਸ ਗੰਨੇ ਦਾ ਮਿੱਤਰ ਪਿਆਰਿਓ, ਆਜੋ ਭਾਈ,
ਸਾਡੇ ਤਾਂ ਉਰੇ ਐਵੇਂ ਆ ਵੀ ਜਿਹੜਾ
ਪਰਿਵਾਰਾਂ ਦੇ
ਆਜੋ ਵੀਰ ਜੀ, ਆਜੋ,
ਸੇਵਾਦਾਰ ਜਿਹੜੀ ਜਗ੍ਹਾ ਲੱਗ ਗਿਆ, ਬਸ ਉਹੀ ਜਗ੍ਹਾ ਲੱਗਿਆ ਰਹਿੰਦਾ ਬਈ।
ਗੁਰੂ ਕੇ ਪਿਆਰਿਓ, ਆਣ ਕੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਆਪਣੇ ਘਰਾਂ ਦੇ ਵਿੱਚ
ਆਜੋ ਵੀਰ ਜੀ, ਆਜੋ, ਛਕ ਲਓ ਤਾਜ਼ਾ ਰਸ ਗੰਨੇ ਦਾ ਭਾਈ, ਆਜੋ ਮਿੱਤਰ ਪਿਆਰਿਓ। ਬਈ ਜੂਠੇ ਗਲਾਸ ਭਾਈ ਪਿੱਛੇ ਟੋਕਰਿਆਂ 'ਚ ਰੱਖ ਦੇਣੇ ਆ ਮਿੱਤਰੋ।
ਲਹਿਰ ਹੈ ਉਹ ਐਸੀ ਚੱਲ ਪਵੇ। ਹਰ ਘਰ ਦੇ ਵਿੱਚ ਅੰਮ੍ਰਿਤ ਵੇਲੇ ਦਾ ਇਸ਼ਨਾਨ, ਅੰਮ੍ਰਿਤ ਵੇਲੇ ਪੰਜਾਂ ਗੁਰਬਾਣੀਆਂ ਦਾ ਨਿਤਨੇਮ ਤੇ ਧਰਮ ਦੀ ਕਿਰਤ ਦੇ ਨਾਲ ਸਾਡਾ ਜੀਵਨ ਜੁੜ ਜਾਵੇ, ਸਾਡਾ ਆਇਆ ਹੋਇਆ ਇਸ ਸੰਸਾਰ ਤੇ ਸਫਲ ਹੋ ਜਾਵੇ। ਸਤਿਗੁਰ ਜੀ ਮਹਾਰਾਜ ਕਿਰਪਾ ਕਰਨ।
ਪਿੱਛੇ ਹਟੀ ਜਾਓ ਪਿਆਰਿਓ, ਗਲਾਸ ਚੱਕੀ ਜਾਓ, ਪਿੱਛੇ ਹਟੀ ਜਾਓ। ਇਹ ਗਲਾਸ ਜੀ ਪਿੱਛੇ ਟੋਕਰਿਆਂ 'ਚ ਰੱਖ ਦੇਣੇ ਆ ਭਾਈ। ਆਜੋ ਜੀ, ਆਜੋ ਪਿਆਰਿਓ।
ਨਿਹੰਗ ਸਿੰਘ ਫੌਜਾਂ ਕੱਢਣ ਲੱਗੀਆਂ ਜੀ ਮਹੱਲਾ।
ਵਾਹਿਗੁਰੂ ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਜੀਓ, ਖਾਲਸਾ ਪੰਥ ਦਾ ਸਾਰੀਆਂ ਫੌਜਾਂ ਨੂੰ ਨਾਲ ਲੈ ਕੇ ਆਏ ਨੇ ਤੇ ਸਾਊਂਡ ਵਾਲੀ ਗੱਡੀ ਦੇ ਮਗਰਲੇ ਬੰਨੇ ਜਾਣੋ ਕਿ ਨਿਸ਼ਾਨ ਸਾਹਿਬਾਂ ਦੇ ਅੱਗੇ ਗੱਤਕੇ ਅਖਾੜੇ ਵਾਲੇ ਸਿੰਘ ਸਾਰੇ ਹਾਜ਼ਰੀ ਭਰੋ। ਘੋੜਸਵਾਰ ਗੁਰੂ ਕੇ ਪਿਆਰੇ ਸਭ ਤਿਆਰ ਬਰ ਤਿਆਰ ਹੋ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।
ਹੁਣ ਜਾਣ ਦਾ ਕੋਈ ਫਾਇਦਾ ਨਹੀਂ।
ਬਾਬਾ ਜੀ ਦੀ ਗੱਡੀ ਦੇ ਨਾਲ ਕੋਈ ਗੱਡੀ ਲਾ ਜਾਓ, HR G 4949, 49 G 5123, ਕੋਈ ਬਾਬਾ ਜੀ ਦੀ ਗੱਡੀ ਦੇ ਕੋਲ ਗੱਡੀ ਲਾ ਗਿਆ। HR 49 G 5123, ਇਹ ਗੱਡੀ ਪਰੇ ਕਰ ਦਿੱਤੀ ਜਾਵੇ, ਕਿਉਂਕਿ ਮਹੱਲੇ ਨੇ ਜਾਣਾ। ਸੋ ਬਾਬਾ ਜੀ ਦੀ ਗੱਡੀ ਦੇ ਮੂਹਰੇ ਕੋਈ ਗੱਡੀ ਲਾ ਗਿਆ, ਕਿਰਪਾ ਕਰਕੇ ਆਪਣੀਆਂ ਆਪਣੀਆਂ ਗੱਡੀਆਂ ਕੋਲ ਪਾਰਕ ਕਰਿਆ ਕਰੋ।
ਮਨ ਧੀਰੀਐ।
ਮਨ ਧੀਰੀਐ, ਜੋ ਡਿਠੈ ਮਨ ਧੀਰੀਐ, ਵੰਜਣ ਦੂਰ। ਵਿਛੜੈ ਮੈਂ ਜੋ ਸਰਬ ਰਹਿਆ ਭਰਪੂਰ। ਨਿਧਾਨ ਗੁਰੂ ਗਰੀਬ ਨਵਾਜ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਭਾਈ ਇਕਬਾਲ ਸਿੰਘ ਜੀ ਪਾਲੀ ਕਨਿਆਲੀ ਵਾਲੇ ਮਾਣ ਕਰਕੇ ਗਏ ਬਹੁਤ, ਔਰ ਸੰਗਤਾਂ ਵੱਲੋਂ ਮਾਣ ਸਤਿਕਾਰ ਆ ਰਿਹਾ। ਸਤਿਗੁਰ ਕਿਰਪਾ ਕਰਨ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੀ ਯਾਦ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਕਰਨਾ ਹੈ ਚਮਕੌਰ ਸਾਹਿਬ ਦੀ ਧਰਤੀ ਤੇ। ਆਓ ਸਾਹਿਬਜ਼ਾਦੇ ਨਤਮਸਤਕ ਹੋ ਰਹੇ ਆ। ਸਤਿਗੁਰ ਤੁਹਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ।
ਤਪੱਸਿਆ ਬੈਠ ਆਪ ਨੇ, ਕਰੀ ਤਪੱਸਿਆ ਬੈਠ ਆਪ ਨੇ, ਮਾਨ ਸਰੋਵਰ ਤਟ ਤੇ ਜਾ ਕਰੀ ਤਪੱਸਿਆ ਬੈਠ।
ਪਿੱਛੇ, ਪਿੱਛੇ।
ਸ਼ਾਮ ਦਾ ਟਾਈਮ ਹੋ ਗਿਆ ਜੀ, ਸੰਗਤ ਘਟ ਗਈ ਬਹੁਤ ਜ਼ਿਆਦਾ।
ਗੁਰੂ ਖਾਲਸਾ ਜੀ, ਇਹ ਉਹ ਸਥਾਨ ਹੈ ਜਿੱਥੇ
ਵਾਲੇ ਨੇ ਖਵਾਜਾ ਮਹਿਮੂਦ ਨੂੰ ਲਲਕਾਰਿਆ। ਕੀ ਕਿਹਾ? ਖਵਾਜਾ ਮਹਿਮੂਦ, ਮੈਨੂੰ ਤੂੰ ਜਿਉਂਦਾ ਗ੍ਰਿਫਤਾਰ ਕਰਨ ਵਾਸਤੇ ਆਇਆ ਸੀ। ਆ ਮੈਂ ਗੁਰੂ ਗੋਬਿੰਦ ਸਿੰਘ ਸਰਦਾਰ ਵਾਂ, ਮੈਂ ਚੱਲਿਆ ਵਾਂ। ਮਹਾਰਾਜ ਨੇ ਫਿਰ ਤਾੜੀ ਤੇ ਤਾੜੀ ਮਾਰ ਕੇ ਖਵਾਜਾ ਮਹਿਮੂਦ ਨੂੰ ਲਲਕਾਰਿਆ।
ਲਓ ਜੀ, ਆਪਾਂ ਨੇ ਕਰਤੀ ਸਮਾਪਤੀ ਸਾਰੀ। ਉਧਰ ਨਾਲ ਦੀ ਨਾਲ ਚੱਲਦਾ ਜਾਣੀ, ਕੱਢੇ ਹੋਏ ਦੋ ਤਿੰਨ ਟਾਪੇ, ਦੋ ਤਿੰਨ ਟਾਪੇ ਕੱਢੇ ਵੇ ਆ, ਉਹ ਨਾਲ ਦੀ ਨਾਲ ਵਰਤਾਉਣ ਲੱਗੇ ਹੋਏ ਆ। ਅਸੀਂ ਇੱਧਰ ਸਮਾਨ ਖੋਲ੍ਹਣ ਲੱਗੇ। ਹਾਂ, ਸਮਾਨ ਖੋਲ੍ਹਣ ਲੱਗੇ ਨਾਲ ਦੀ ਨਾਲ ਆਏ ਆ, ਫਿਰ ਹਨੇਰਾ ਹੋ ਜਾਂਦਾ, ਰਾਤ ਨੂੰ ਦਿਖਦਾ ਵੀ ਨਹੀਂ ਹੈਗਾ ਵੀ ਸਮਾਨ ਕੋਈ ਰਹਿ ਨਾ ਜਾਵੇ। ਬਿਜਲੀ ਉੱਥੇ ਰੱਖਿਆ, ਬਿਜਲੀ ਦੀਆਂ ਤਾਰਾਂ ਆਪਾਂ ਨੇ ਕੱਟਤੀਆਂ ਤੀਆਂ ਉੱਧਰ ਤੇ। ਬਾਕੀ ਸਾਰਾ ਸਮਾਨ ਸਾਫ਼ ਸੂਫ ਕਰਕੇ ਜਾਊਂਗੇ, ਸਾਰਾ ਗੰਦ ਪਿਆ ਹੋਇਆ। ਆਹ ਟਰਾਲੇ 'ਚ ਆਪਾਂ ਨੇ ਕੱਲਾ ਸਮਾਨ ਦੂਆ ਹੀ ਲੱਦਣਾ ਹੈ ਲੱਕੀ ਵੀਰ?
ਹਾਂਜੀ।
ਆਹ ਟਰਾਲੇ 'ਚ ਆਪਾਂ ਨੇ ਕੱਲਾ ਬਿਸਤਰੇ ਹੀ ਰੱਖਣੇ ਆ, ਜਿਹੜੇ ਤੁਸਕ ਆ ਦੂਏ ਟਰਾਲੇ ਰੱਖ ਲੈਣੇ ਆ। ਮੈਂ ਟਰਾਲਾ ਇੱਕਣਾ ਹੀ ਲਾ ਦੇਣਾ ਘਰਾਂ ਜਾ ਕੇ।
ਇਹਦੇ 'ਚ ਬਿਸਤਰੇ ਵੀ ਬਹੁਤੇ ਨਹੀਂ ਰੱਖਣੇ।
ਠੀਕ ਆ।
ਥੋੜੇ ਹੀ ਰੱਖਣੇ, ਕਿਉਂਕਿ ਉੱਥੇ ਆਪਾਂ ਨੂੰ ਕਮਰਾ ਮਿਲ ਜਾਂਦਾ।
ਠੀਕ ਆ।
ਚੱਲ ਵੀ ਦੇਖਦੇ ਜਾ ਕੇ ਕਿ ਨਹੀਂ?
ਹਾਂ, ਥੋੜੇ ਬਿਸਤਰੇ ਰੱਖ ਲੂੰਗੇ। ਇਹਨੂੰ ਟਰਾਲੇ ਨੂੰ ਬਾਈ ਆਪਾਂ ਨੇ ਘਰਾਂ ਜਾ ਕੇ ਇੱਕਣੇ ਲਾ ਦੇਣਾ। ਤੇ ਹੰਸਾਲੀ ਸਾਹਿਬ ਲੰਗਰ ਲਾਉਣਾ ਆਪਾਂ ਨੇ ਗਜਰੇਲੇ ਦਾ 1 ਤਰੀਕ ਨੂੰ, 31 ਤਰੀਕ ਨੂੰ ਜਾਣਾ ਘਰ ਤੇ। 1 ਤਰੀਕ ਨੂੰ ਲਾਉਣਾ ਉੱਥੇ ਲੰਗਰ, ਫਿਰ ਇੱਕਣੇ ਖੜਾ ਦੇਣਾ ਟਰਾਲਾ। ਇਹ 'ਚ ਭਾਂਡੇ ਲੱਦ ਲੈਣੇ ਸਾਰੇ। ਸਮਾਨ ਸਾਰਾ ਚੱਲ ਪਿਆ ਬਾਈ, ਬੰਨ ਬਣਾਈ ਆ। ਖੋਲਤਾ ਟੈਂਟ ਵੀ ਅੱਧਾ। ਕੜਾਹਾ ਰੱਖਿਆ ਤਾ ਜਿੱਥੇ, ਖੋਆ ਭਰਨ ਲੱਗ ਗਏ। ਹਨੇਰਾ ਹੀ ਹੋ ਜਾਣਾ ਬਾਈ ਤੁਰਦਿਆਂ ਨੂੰ, ਕਹੇ ਕਿੰਨਾ ਦਿਨ ਖੜਾ। ਸਾਰਾ ਸਮਾਪਤੀ ਸਮੂਪਤੀ ਕਰਦੇ ਹਨੇਰਾ ਹੀ ਹੋ ਜਾਣਾ।